ایہہ ਤਬੇਲਾ ਥੋੜ੍ਹੀ ਆ ਜਿਹਦਾ ਕਿਹਦਾ ਵੀ ਸਮਾਨ ਚੱਕ ਕੇ ਅੰਦਰ ਵਾੜੀ ਜਾਈਏ ਅਸੀਂ।
ਰਸਤੇ ਜਾਂਦਾ ਹੋਇਆ ਲੱਡੂਆਂ ਦਾ ਡੱਬਾ, ਰਸਗੁੱਲਿਆਂ ਦਾ ਡੱਬਾ, ਮੈਂ ਕਿਹਾ ਚੱਲ ਲੈ ਜਾਵਾਂ, ਜਾ ਕੇ ਮੂੰਹ ਮਿੱਠਾ ਕਰਾਵਾਂ ਪਹਿਲਾਂ ਜਾ ਕੇ ਮੈਂ।
ਤੈਨੂੰ ਕਾਹਦੀ ਖੁਸ਼ੀ ਚੜ੍ਹੀ ਹੋਈ ਆ ਯਾਰ, ਦੱਸ?
ਹੁਣ ਤਾਂ ਖੁਸ਼ੀ ਦੀਆਂ ਗੱਲਾਂ ਨੇ।
ਖੁਸ਼ੀ ਉਹ ਤੇਰੇ ਘਰੇ, ਸਾਡੇ ਘਰ ਕਾਹਦੀ ਖੁਸ਼ੀ ਆ? ਅਸੀਂ ਤਾਂ ਦੇ ਤੀ।
ਹੁਣ ਨਾ ਹੈਂ?
ਯਾਰ, ਪੂਰੇ ਪਿੰਡ ਨੂੰ ਦੱਸ, ਅਸੀਂ ਹੁਣ ਤੇਰੀ ਕੁੱਤੀ ਦੇ ਉੱਥੇ ਬੱਚੇ ਦੇ ਹੋਏ ਆ ਤੇ ਅਸੀਂ ਹੁਣ ਉੱਥੇ ਨੱਚਦੇ ਚੰਗੇ ਲੱਗਦੇ ਆ ਯਾਰ ਤੇਰੇ ਉੱਥੇ ਫੰਕਸ਼ਨ ਤੇ?
ਕਿਸੇ ਦਾ ਕੰਮ ਬਣ ਜੂ ਆਪਣੇ ਪਿੱਛੇ।
ਉਹਨਾਂ ਦੀ ਜਗ੍ਹਾ ਨਹੀਂ ਸੀਗੀ, ਫਿਰ ਉੱਥੇ ਰਖਾ ਤੀ ਆ।
ਕਿਹਨਾਂ ਦੀ ਨਹੀਂ ਸੀਗੀ ਜਗ੍ਹਾ?
ਮਿਲਿਆ ਨਹੀਂ ਨਾ, ਦੋ ਤਿੰਨ ਕਮਰੇ ਦੇਖੇ ਤੇ ਮਿਲਿਆ ਨਹੀਂ।
ਜਾਣਦੇ ਆਪਾਂ ਨੂੰ ਉਹ?
ਹਾਂ, ਜਾਣਦੇ ਆ। ਜਾਣ ਤੋਂ ਬਿਨਾਂ ਆਪਾਂ ਕਿਵੇਂ ਰਖਾ ਦਈਏ?
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ ਜੀ, ਸਤਿ ਸ੍ਰੀ ਅਕਾਲ ਜੀ, ਜਿਉਂਦਾ ਰਹਿ।
ਹਾਂਜੀ, ਕੀ ਹਾਲ ਹੈ ਵੀਰ ਜੀ?
ਵਧੀਆ ਵੀਰੇ।
ਹਾਂ ਪੁੱਤ, ਕਿਵੇਂ ਆ? ਅਰੇ ਓਏ। ਹੋਰ ਜੀ, ਕੀ ਹੋਇਆ? ਰੌਲਾ ਪਾਇਆ ਤੁਸੀਂ?
ਬੋਰੀਆਂ ਯਾਰ, ਮੰਮੀ ਨੇ ਪਤਾ ਨਹੀਂ ਕਿਹਦੀਆਂ ਰਖਵਾ ਲਈਆਂ ਘਰੇ।
ਅੱਛਾ।
ਤੇ ਆਪਣੇ ਘਰੇ ਤਾਂ ਅੱਗੇ ਮੋਟਰਸਾਈਕਲ ਲਾਉਣ ਨੂੰ ਜਗ੍ਹਾ ਨਹੀਂ ਹੈਗੀ। ਮੰਮੀ ਕਹਿੰਦੀ ਭਲਾ ਹੋਊਗਾ ਆਪਣਾ, ਦੱਸ।
ਨਹੀਂ, ਮੋਟਰਸਾਈਕਲ ਤੁਸੀਂ ਫਿਰ ਬਾਹਰ ਲਾ ਲਿਆ ਕਰੋ ਨਾ ਆਪਣਾ।
ਬਾਹਰ ਯਾਰ, ਤੇ ਬਾਹਰ ਚੱਕ ਕੇ ਲੈ ਗਿਆ ਕੋਈ ਲੱਖ ਰੁਪਏ ਦਾ, 1.5 ਲੱਖ ਦਾ ਇਸ ਸਮੇਂ ਸਪਲੈਂਡਰ ਹੈ।
ਨਹੀਂ, ਬੋਰੀਆਂ ਕੋਈ ਕਿਸੇ ਦੀਆਂ ਚੱਕ ਕੇ ਲੈ ਗਿਆ, ਫਿਰ ਤੁਸੀਂ ਕੀ ਕਰੋਗੇ?
ਯਾਰ, ਬੋਰੀਆਂ ਅਗਲਾ ਐਵੇਂ ਕਿਵੇਂ ਲੈ ਜਾਊਗਾ? ਬੋਰੀਆਂ ਤਾਂ, ਬੋਰੀ ਜੇ ਲੈ ਜਾਊਗਾ, ਕਿੰਨੇ ਦੀ ਹੋਊਗੀ? 500-700 ਦੀ ਬੋਰੀ ਆ। ਹੁਣ ਲੱਖ 1.5 ਲੱਖ ਦਾ ਮੋਟਰਸਾਈਕਲ ਚੁਕਵਾ ਲਈਏ ਅਸੀਂ?
ਵੀਰੇ, ਕਿਸੇ ਦਾ ਸਮਾਨ ਆ ਨਾ, ਅੰਦਰ ਰਖਵਾਇਆ ਕਰੋ ਤੁਸੀਂ, ਠੀਕ ਹੈ ਨਾ? ਜੋ ਵੀ ਆਂਦਾ ਰਖਵਾ ਲਿਆ ਕਰੋ ਤੁਸੀਂ।
ਯਾਰ ਦੱਸ, ਅਸੀਂ ਕਿਉਂ ਅੰਦਰ ਰਖਵਾ ਲਿਆ ਕਰੀਏ? ਸਾਡਾ ਘਰ ਹੈ ਯਾਰ ਇਹ। ਇਹ ਤਬੇਲਾ ਥੋੜ੍ਹੀ ਆ ਜਿਹਦਾ ਕਿਹਦਾ ਵੀ ਸਮਾਨ ਚੱਕ ਕੇ ਅੰਦਰ ਵਾੜੀ ਜਾਈਏ ਅਸੀਂ।
ਫਿਰ ਕੀ ਹੋਇਆ ਯਾਰ?
ਫੇਰ ਕੀ ਦਾ ਮਤਲਬ ਯਾਰ, ਤੂੰ ਦੱਸ, ਫੇਰ ਕੀ ਹੋਇਆ?
ਜੋ ਆਂਦਾ ਆਣ ਦੋ, ਕਿ ਨਹੀਂ? ਕੋਈ ਰੱਖ ਹੀ ਜਾਂਦਾ, ਕੋਈ ਲੈ ਕੇ ਤਾਂ ਨਹੀਂ ਜਾਂਦਾ। ਕਿਉਂ ਮਾਤਾ?
ਹਾਂ, ਇਹ ਤਾਂ ਸਹੀ ਗੱਲ।
ਹਾਂ।
ਉਹ ਚਲੋ ਕਹਿੰਦੇ ਸੀ ਜਗ੍ਹਾ ਮਿਲਦੀ ਨਹੀਂ ਕਿਤੇ ਵੀ, ਚੱਲ ਰੱਖ ਲਓ, ਬਣ ਜੂਗਾ ਮਕਾਨ, ਅਗਲਾ ਚੱਕ ਕੇ ਲੈ ਜੂਗਾ।
ਹਾਂ।
ਸਾਡੀ ਮੰਮੀ ਤਾਂ ਬਾਹਲੀ ਦਿਆਲ ਹੋਈ ਹੋਈ ਆ ਸਾਰਿਆਂ ਤੇ।
ਕੋਈ ਨਾ, ਕੋਈ ਫਰਕ ਨਹੀਂ ਪੈਂਦਾ।
ਉਹ ਬਸ ਏਦਾਂ ਹੀ ਆ।
ਹਾਂ, ਭਗਵਾਨ ਬਹੁਤ ਦਿੰਦਾ, ਕਿਸੇ ਦਾ ਭਲਾ ਕਰਾਂਗੇ ਨਾ, ਬਹੁਤ ਕੁਛ ਮਿਲਦਾ।
ਸਹੀ ਗੱਲ ਹੈ ਜੀ। ਸਹੀ ਗੱਲ।
ਓ ਯਾਰ, ਤੂੰ ਕੀ ਸਾਡੇ ਘਰੇ ਕਰਨ ਆਇਆ ਯਾਰ, ਦੱਸ?
ਓ ਯਾਰ, ਇੰਨੀ ਖੁਸ਼ੀ ਚੜ੍ਹੀ ਹੋਈ, ਮੈਂ ਕਿਹਾ ਜਾ ਕੇ ਨਾ ਪਹਿਲਾਂ ਤੁਹਾਨੂੰ ਦੱਸ ਕੇ ਆਵਾਂ, ਹੈਂ। ਰਸਤੇ ਜਾਂਦਾ ਹੋਇਆ ਲੱਡੂਆਂ ਦਾ ਡੱਬਾ, ਰਸਗੁੱਲਿਆਂ ਦਾ ਡੱਬਾ, ਮੈਂ ਕਿਹਾ ਚੱਲ ਲੈ ਜਾਵਾਂ, ਜਾ ਕੇ ਮੂੰਹ ਮਿੱਠਾ ਕਰਾਵਾਂ ਪਹਿਲਾਂ ਜਾ ਕੇ ਮੈਂ।
ਤੈਨੂੰ ਕਾਹਦੀ ਖੁਸ਼ੀ ਚੜ੍ਹੀ ਹੋਈ ਆ ਯਾਰ, ਦੱਸ?
ਓ ਯਾਰ, ਕੁੱਤੀ ਨਹੀਂ ਜਿਹੜੀ ਲੈ ਕੇ ਗਿਆ ਸੀ ਤੁਹਾਡੇ ਘਰੋਂ?
ਹਾਂ, 3500 ਦੀ ਵੇਚੀ ਮੰਮੀ ਆਪਾਂ।
ਉਹ ਸੂਣ ਵਾਲੀ ਹੈ ਯਾਰ, ਖੁਸ਼ੀ ਮਨਾਓ।
ਯਾਰ, ਅਸੀਂ ਖੁਸ਼ੀ ਕਾਹਦੀ ਮਨਾਈਏ ਯਾਰ, ਕੁੱਤੀ ਤੇਰੇ ਘਰੇ ਸੂਣ ਵਾਲੀ ਆ, ਦੱਸ ਯਾਰ।
ਕੱਲ ਮੈਂ ਗਿਆ, ਅਲਟਰਾਸਾਊਂਡ ਕਰਾਈ, ਕਹਿੰਦਾ ਸੱਤ ਬੱਚੇ।
ਮਰ ਜਾਣੇ, ਅਲਟਰਾਸਾਊਂਡ ਵੀ ਕੁੱਤਿਆਂ ਦੀਆਂ ਹੁੰਦੀਆਂ ਨੇ।
ਸੱਤ ਬੱਚੇ ਦੇਣੇ, ਸੱਤ।
ਸੱਤ ਬੱਚੇ ਦੇਣੇ ਆ?
ਹਾਂ, ਖੁਸ਼ੀ ਦੀ ਗੱਲਾਂ ਨੇ ਪੂਰੀਆਂ।
ਯਾਰ, ਅਸੀਂ ਦੱਸ ਸੱਤ ਬੱਚੇ ਤੇਰੇ ਘਰੇ ਕੁੱਤੀ ਨੇ ਦੇਣੇ ਆ? ਅਸੀਂ ਤਾਂ ਇੱਥੇ ਟੱਟੀਆਂ ਕਰਦੀ ਪਈ ਸੀ, ਅਸੀਂ ਤਾਂ ਤੈਨੂੰ ਦੇਤੀ ਆ ਯਾਰ ਉਹ।
ਹੁਣ ਤਾਂ ਖੁਸ਼ੀ ਦੀਆਂ ਗੱਲਾਂ ਨੇ।
ਖੁਸ਼ੀ ਉਹ ਤੇਰੇ ਘਰੇ, ਸਾਡੇ ਘਰ ਕਾਹਦੀ ਖੁਸ਼ੀ ਆ? ਅਸੀਂ ਤਾਂ ਦੇ ਤੀ।
ਹੁਣ ਨਾ ਤੁਸੀਂ ਐਂ ਕਰਨਾ ਵਾ, ਤੁਸੀਂ ਕੱਲ ਕੁੱਤੀ ਸੂਣੀ ਹੈ ਤੇ ਪਰਸੋਂ ਤੁਸੀਂ ਆਣਾ ਵਾ, ਤੇ ਮੈਂ ਕਹਿੰਦਾ ਪੂਰੇ ਪਿੰਡ ਨੂੰ ਪਤਾ ਲੱਗ ਜੇ ਵੀ ਕੋਈ ਆਇਆ ਵਾ।
ਹਾਂ,
ਯਾਰ ਅਸੀਂ ਹੁਣ ਤੇਰੀ ਇੱਕ ਕੁੱਤੀ ਸੂਈ ਹੋਈ ਆ, ਠੀਕ ਆ, ਅਸੀਂ ਹੁਣ ਕੱਪੜੇ ਪਾ ਕੇ ਨਵੇਂ ਨਵੇਂ ਉੱਥੇ ਕੁੱਤੀ ਤੇਰੀ ਦੇਖਣ ਆਈਏ, ਬੱਚੇ ਦਿੱਤੇ ਹੋਏ ਆ, ਹੈਂ?
ਤੁਸੀਂ ਨੱਚਦੇ ਟੱਪਦੇ ਆਣਾ ਵਾ ਤੇ
ਲੈ ਦੱਸ ਮੰਮੀ ਕੀ ਕਹੀ ਜਾਂਦਾ।
ਖੁਸ਼ੀ ਹੋਊਗੀ ਤੈਨੂੰ, ਸਾਨੂੰ ਕਾਹਦੀ ਖੁਸ਼ੀ ਹੈ? ਤਾਂ ਦੇਤੀ ਇੱਕ ਵਾਰ, ਮੈਂ ਤਾਂ ਇੱਕ ਵਾਰ ਦੇਤੀ, ਖੁਸ਼ੀ ਮਨਾ, ਤੂੰ ਜੋ ਮਰਜ਼ੀ ਕਰ, ਸਾਨੂੰ
ਹਾਂ
ਪੂਰੇ ਪਿੰਡ ਨੂੰ ਪਤਾ ਲੱਗ ਜਾਵੇ ਵੀ ਕੋਈ ਆਇਆ ਵਾ ਪਿੱਛੋਂ।
ਕੀ ਲੈਣਾ। ਹਾਂ
ਹੈ
ਯਾਰ, ਪੂਰੇ ਪਿੰਡ ਨੂੰ ਦੱਸ, ਅਸੀਂ ਹੁਣ ਤੇਰੀ ਕੁੱਤੀ ਦੇ ਉੱਥੇ ਬੱਚੇ ਦੇ ਹੋਏ ਆ ਤੇ ਅਸੀਂ ਹੁਣ ਉੱਥੇ ਨੱਚਦੇ ਚੰਗੇ ਲੱਗਦੇ ਆ ਯਾਰ ਤੇਰੇ ਉੱਥੇ ਫੰਕਸ਼ਨ ਤੇ?
ਹਾਂ, ਅਸੀਂ ਚੀਜ਼ ਦੇਤੀ, ਅਸੀਂ ਤੈਨੂੰ ਦੇਤੀ, ਤੂੰ ਜੋ ਮਰਜ਼ੀ ਕਰ, ਸਾਨੂੰ ਕੀ।
ਨਹੀਂ, ਮਹੱਲੇ ਵਾਲੇ ਨੂੰ ਪਤਾ ਲੱਗ ਜਾਵੇ ਵੀ ਕੋਈ ਆਇਆ ਵਾ, ਵੀ ਜਿੱਥੋਂ ਕੁੱਤੀ ਲੈ ਕੇ ਆਇਆ ਸੀ ਨਾ ਮੈਂ, ਉਹਨਾਂ ਨੂੰ ਖੁਸ਼ੀ ਨਹੀਂ ਚੜੀ ਹੋਈ ਆ।
ਮੰਮੀ ਦੱਸ, ਅਸੀਂ ਹੁਣ ਇਹ ਹੁਣ ਅਸੀਂ ਸਾਨੂੰ ਕਾਹਦੀ ਖੁਸ਼ੀ ਆ, ਹੁਣ ਅਸੀਂ ਜਾਵਾਂਗੇ ਮੰਮੀ?
ਹਾਂ, ਅਸੀਂ ਤਾਂ ਦੇਤੀ ਚੀਜ਼, ਤੂੰ ਜੋ ਮਰਜ਼ੀ ਕਰ, ਤੂੰ ਜੋ ਮਰਜ਼ੀ ਚੀਜ਼ ਕਰ, ਅਸੀਂ ਤੈਨੂੰ ਚੀਜ਼ ਦੇਤੀ, ਤੂੰ ਖੁਸ਼ੀ ਮਨਾ, ਜੋ ਮਰਜ਼ੀ ਕਰ।
ਹਾਂ ਤੂੰ ਯਾਰ ਚੰਗਾ ਬੰਦਾ ਯਾਰ, ਦੱਸ ਕੁੱਤੀ ਤੈਨੂੰ ਦੇਤੀ ਆ, ਮੁੜ ਕੇ ਤੂੰ ਆ ਗਿਆ ਸਾਡੇ ਘਰੇ ਬਈ ਉਹ ਸੂ ਗਈ ਆ, ਮੈਂ ਤੇਰੇ ਲਈ ਲੱਡੂ ਲੈ ਕੇ ਆਣੇ ਸੀਗੇ ਭੁੱਲ ਗਿਆ।
ਹਾਂ,
ਦੱਸ ਇਹ ਗੱਲਾਂ ਚੰਗੀਆਂ ਲੱਗਦੀਆਂ ਯਾਰ?
ਤੂੰ ਆਪਣੇ ਘਰੇ ਜੋ ਕਰਨਾ ਆਪਣੇ ਘਰੇ ਕਰ, ਆਪਣੇ ਰਿਸ਼ਤੇਦਾਰ ਤੂੰ ਆਪਣੇ ਬੁਲਾ।
ਹਾਂ
ਹਾਂ,
ਢੋਲ ਢੂਲ ਵਾਲੇ ਲੈ ਕੇ ਆਇਓ ਨਾਲ।
ਨਾ ਢੋਲ ਤੁਸੀਂ ਵੀ ਸਾਨੂੰ ਕਿ ਤਾਂ ਦੇਣੀ ਤੀ ਦੇਤੀ ਆ, ਇਹ ਤਾਂ ਦੇਣੀ ਦੇਤੀ, ਤੂੰ ਆਪਣੇ ਮਰ ਜੋ ਮਰਜ਼ੀ ਕਰ, ਇਹ ਥੋੜਾ ਵੀ ਮਗਰ ਆਈ ਜਾਣਾ ਅਗਲਿਆਂ ਦੇ ਘਰੇ।
ਹਾਂ ਯਾਰ, ਅਸੀਂ ਹੁਣ ਢੋਲ ਵਜਾਉਂਦੇ ਚੰਗੇ ਲੱਗਦੇ ਆ
ਹਾਂ, ਇਹ ਤਾਂ ਦੇਤੀ ਜੀ,
ਪ੍ਰੋਗਰਾਮ ਆਪਾਂ ਕਰਨਾ ਵੱਡਾ, ਰਿਸ਼ਤੇਦਾਰ
ਯਾਰ? ਵੱਡਾ ਕਰਨਾ ਮੰਮੀ, ਇਹ ਦੱਸ ਕੀ ਗੱਲਾਂ ਕਰੀ ਜਾਂਦੇ ਪਏ ਨੇ, ਗੱਲ ਕਰੋ।
ਐਵੇਂ ਦੇ ਕੇ ਤੂੰ ਸਿਆਪਾ ਪਾਇਆ ਇਹਨੂੰ।
ਸਹੀ ਗੱਲ, ਐਵੇਂ ਦੇ ਕੇ ਸਿਆਪਾ ਪਾ ਲਿਆ।
ਹਾਂ, ਸਿਆਪਾ ਨਹੀਂ ਪਾਇਆ ਇਹਨੂੰ। ਹਾਂ,
ਪ੍ਰੋਗਰਾਮ ਕਰਨਾ ਵੱਡਾ, ਆਪਣੇ ਰਿਸ਼ਤੇਦਾਰ ਇਕੱਠੇ ਕਰਕੇ ਲੈ ਆਇਓ ਤੁਸੀਂ, ਠੀਕ ਹੈ ਨਾ?
ਅਸੀਂ ਕੋਈ ਨਹੀਂ ਰਿਸ਼ਤੇ ਰਿਸ਼ਤੇਦਾਰ ਲੈ ਕੇ ਆਉਣੇ, ਆਪਣੇ ਤੋਂ ਇਕੱਠੇ ਕਰ, ਤੂੰ ਆਪਣੇ ਇਕੱਠੇ ਕਰੀ ਜਾ, ਅਸੀਂ ਕੋਈ ਨਹੀਂ ਰਿਸ਼ਤੇਦਾਰ ਇਕੱਠੇ ਕਰਨੇ,
ਹਾਂ, ਕੱਲ ਨੂੰ ਤੁਹਾਡਾ ਇਹ ਨਾ ਕਹਿ ਦੇ ਵੀ
ਹਾਂ
ਅਸੀਂ ਦੇਤੀ ਤੇ ਤੂੰ ਆਪਣਾ ਜੋ ਮਰਜ਼ੀ ਕਰ।
ਕੱਲ ਨੂੰ ਕੋਈ ਇਹ ਨਾ ਕਹਿ ਦੇ ਵੀ ਤੁਹਾਡਾ ਕੋਈ ਮਾਮਾ ਰੁੱਸ ਗਿਆ ਜਾਂ ਚਾਚਾ ਰੁੱਸ ਗਿਆ
ਮਾਂ ਨਹੀਂ, ਅਸੀਂ ਕੋਈ ਮਾਮੇ ਚਾਚੇ ਨਹੀਂ, ਤੂੰ ਹੀ ਹੈ ਸਾਰਾ ਕੁਛ ਉਹਨਾਂ ਦਾ,
ਵੀ ਮੈਨੂੰ ਲੈ ਕੇ ਨਹੀਂ ਗਏ ਤੁਸੀਂ।
ਹਾਂ
ਉਹਨਾਂ ਦਾ ਤੂੰ ਹੀ ਆ, ਸਾਡਾ ਕੁਛ ਨਹੀਂ, ਅਸੀਂ ਦੇਤੀ, ਤੂੰ ਲੈ ਗਿਆ, ਤੂੰ ਜੋ ਮਰਜ਼ੀ ਆਪਣੇ ਘਰੇ ਕਰ ਨਾ ਕਰ।
ਹਾਂ,
ਕੱਲ ਨੂੰ ਮੈਂ ਕਿਹਾ ਕੋਈ ਐ ਨਾ ਕਹਿ ਦੇ ਵੀ ਤੁਹਾਡਾ ਮਾਮਾ ਰੁੱਸ ਗਿਆ ਜਾਂ
ਨਾ ਅਸੀਂ ਨਹੀਂ ਕਹਿੰਦੇ, ਅਸੀਂ ਪੈਸੇ ਲਏ ਨੇ,
ਅਸੀਂ ਪੈਸੇ ਲਏ ਆ, ਮੰਮੀ ਦੀ
ਚਾਚਾ ਰੁੱਸ ਗਿਆ।
ਅਸੀਂ ਪੈਸੇ ਲਏ ਨੇ,
ਗੱਲ ਸੁਣ।
ਹੈ
ਅਸੀਂ ਕਿਹੜਾ ਤੈਨੂੰ ਮੁਫਤ ਦਿੱਤੀ ਆ ਵੀ ਤੁਸੀਂ ਜਿਹੜੇ ਅਸੀਂ ਤੇਰੇ ਮਗਰ ਫਿਰਾਂਗੇ, ਸਾਨੂੰ ਨਹੀਂ ਲੋੜ ਮਗਰ ਮਗਰ ਫਿਰਨ ਦੀ।
ਹਾਂ ਦੱਸ ਮੰਮੀ, ਆਪਾਂ ਨੂੰ ਐਵੇਂ ਹੀ ਮਗਰ ਲਾਈ ਜਾਂਦਾ ਪਿਆ।
ਹਾਂ, ਤੂੰ ਇਕੱਠ ਕਰ, ਜੋ ਮਰਜ਼ੀ ਕਰ, ਉਹਨਾਂ ਨੂੰ ਵੇਚ ਰੱਖ, ਗੰਦ ਪਵਾ, ਜੋ ਮਰਜ਼ੀ ਕਰ, ਸਾਨੂੰ ਕੀ ਲੈਣਾ। ਅਸੀਂ ਇੱਕ ਵਾਰ ਦੇ
ਨਹੀਂ, ਹੁਣ ਨਾ ਪਤਾ ਕੀ ਗੱਲ ਹੈ, ਇਸ ਤੋਂ ਬਾਅਦ ਆਪਾਂ ਕਰਨਾ 13ਵਾਂ ਉਹਦਾ
ਫਿਰ ਮੈਂ ਆਪਣੇ ਘਰੇ ਕਰੀ ਜਾਈ, ਅਸੀਂ ਨਹੀਂ
ਹੈ,
ਹਾਂ
ਆਉਣਾ ਆਉਣਾ, ਅਸੀਂ ਨਹੀਂ ਮਰ ਕੇ ਨਹੀਂ ਆਉਣਾ ਹੈਗਾ, ਆਪਣੇ
ਤੇ ਉਹ ਆਪਾਂ ਨਾ
ਹਾਂ, ਆਪਣੇ ਘਰੇ ਕਰ ਤੂੰ, ਅਸੀਂ ਤਾਂ ਆਪਣੀ ਇੱਕ ਵਾਰੀ ਦੇਤੀ 3500 ਤੇ ਤੋਂ ਲਿੱਤਾ ਵਾ ਨਾ ਬਸ।
ਤੇਰਵੇਂ ਆਪਣੇ ਘਰੇ ਮਨਾ, ਅਸੀਂ ਦੇਤੀ, ਅਸੀਂ ਦੇਤੀ ਸੀ, ਮਤਲਬ ਤੂੰ ਆਪਣੇ ਜੋ ਮਰਜ਼ੀ ਕਰ। ਹਾਂ ਹਾਂ,
ਨਹੀਂ ਭਾਜੀ ਖੁਸ਼ੀ ਇੰਨੀ ਚੜੀ ਹੋਈ, ਮੈਂ ਕਿਹਾ
ਖੁਸ਼ੀ ਹੋਊ ਤੇਰੇ ਘਰੇ, ਖੁਸ਼ੀ ਸਾਨੂੰ ਪੈਸੇ ਤੇ ਸਾਨੂੰ ਖੁਸ਼ੀ ਤਾਂ ਚੜੀ ਆ ਬਸ।
13ਵਾਂ ਨਾ ਤੁਹਾਡੇ ਘਰੇ ਮਨਾਉਣਾ ਆਪਾਂ, ਆਪਣੇ ਰਿਸ਼ਤੇਦਾਰ ਇਕੱਠੇ ਕਰ ਲਿਓ ਤੁਸੀਂ,
ਨਾ ਅਸੀਂ ਨਹੀਂ ਮਨਾਉਣਾ, ਅਸੀਂ ਦੇਤੀ, ਅਸੀਂ ਦੇਤੀ ਚੀਜ਼, ਅਸੀਂ ਕੁਛ ਨਹੀਂ ਕਰਨਾ, ਜੋ ਕਰਨੀ ਆਪਣੇ ਘਰੇ ਕਰ।
ਉਹਨਾਂ ਨੂੰ ਸਾਰਿਆਂ ਨੂੰ ਦੱਸ ਦਿਓ ਵੀ ਕੁੱਤਿਆਂ ਦਾ 13ਵਾਂ ਕਰਨਾ ਵਾ।
ਹਾਂ ਨਾ,
ਯਾਰ ਅਸੀਂ ਚੰਗੇ ਲੱਗਦੇ ਆ ਤੇਰੇ ਘਰੇ ਯਾਰ?
ਹਾਂ, ਅਸੀਂ
ਹੈ
ਅਸੀਂ ਚੰਗੇ ਲੱਗਦੇ ਆ ਕੁੱਤਿਆਂ ਦੇ ਪਿੱਛੇ 13ਵੇਂ ਤੇ ਆਈਏ ਤੇਰੇ ਘਰੇ ਯਾਰ?
ਇੱਕ ਤੈਨੂੰ ਚੀਜ਼ ਦੇਤੀ, ਉਹ ਕਰਤਾ ਸਾਡਾ ਤਾਂ।
ਲੈ ਦੱਸ ਯਾਰ, ਫਿਰ ਕੀ ਹੋਇਆ, ਇੰਨੀ ਖੁਸ਼ੀ ਦੀ ਗੱਲ ਹੈ ਯਾਰ,
ਫੇਰ ਕੀ ਹੋਇਆ, ਤੂੰ ਸਾਡੀ ਬੇਇੱਜ਼ਤੀ ਕਰਾਣੀ ਹੈ?
ਹਾਂ
ਖੁਸ਼ੀ ਹੋਊਗੀ ਯਾਰ ਤੈਨੂੰ,
ਹਾਂ, ਤੁਹਾਡੇ ਘਰਦਿਆਂ ਨੂੰ ਹੋਊਗੀ।
ਇਕੱਠੇ ਸੱਤ ਆਣੇ ਆ, ਸੱਤ
ਤੁਹਾਡਾ ਤਾਂ ਸਾਰਾ ਟੱਬਰ ਨੱਚੇ,
ਹੈ।
ਹਾਂ, ਸਾਨੂੰ ਕੀ ਇਹ ਤਾਂ ਪੈਸੇ, ਹਾਂ, ਇਹ ਤਾਂ ਪੈਸੇ ਦੇਣੇ ਸੀ, ਲੈਣੇ ਸੀ, ਤੁਹਾਨੂੰ ਚੀਜ਼ ਦੇਤੀ, ਤੂੰ ਜੋ ਮਰਜ਼ੀ ਕਰੋ।
ਤੁਹਾਡਾ ਸਟੇਜ ਲਵਾ ਲੈਣ ਵੱਡੀ।
ਪਤਾ ਕੀ ਗੱਲ ਆ, ਜਿਹੜੇ ਹਸਪੀਟਲ ਵਾਲੇ ਆ ਨਾ, ਉਹ ਕਹਿੰਦੇ ਵੀ ਆਪਰੇਸ਼ਨ ਨਾ ਵੱਡਾ ਤਗੜਾ ਹੋਣਾ ਵਾ, ਪੈਸਾ ਲੱਗਣਾ ਜ਼ਿਆਦਾ।
ਯਾਰ ਹੁਣ ਪੈਸਾ ਲੱਗਣਾ ਜ਼ਿਆਦਾ, ਵੱਡਾ ਆਪਰੇਸ਼ਨ ਯਾਰ, ਤੂੰ ਸਾਨੂੰ ਆ ਕੇ ਦੱਸਦਾ ਪਿਆ ਯਾਰ।
ਹਾਂ, ਤੈਨੂੰ ਚੀਜ਼ ਦੇਤੀ,
ਮੇਰੀ ਮੰਮੀ ਤਾਂ ਅੱਗੇ ਟੈਨਸ਼ਨ 'ਚ ਰਹਿੰਦੀ ਹੈ ਵਿਚਾਰੀ।
ਘੱਟੋ ਘੱਟ 2 ਲੱਖ ਰੁਪਏ ਚਾਹੀਦਾ ਵਾ, ਉਹ ਤੁਹਾਡੇ ਤੋਂ ਲੈਣਾ ਮੈਂ।
ਅਸੀਂ ਕੋਈ ਨਹੀਂ ਦੇਣਾ ਹੈਗਾ। ਅਸੀਂ ਆਪਣੇ ਵੇਚਤੀ, ਤੂੰ ਜੋ 10 ਲਾ, 5 ਲਾ, 2 ਲਾ, ਸਾਨੂੰ ਨਹੀਂ ਹੈਗਾ।
ਨਹੀਂ, ਕੁੱਤੇ ਵੀ ਤੁਹਾਡੇ ਕੋਲੋਂ ਲੈ ਕੇ ਗਿਆ ਨਾ ਮੈਂ।
ਨਾ ਠੇਕਾ ਥੋੜੋ ਲਿਆ ਅਸੀਂ ਵੀ ਸਾਡੇ ਕੋਲੋਂ ਲੈ ਗਿਆ, ਠੇਕਾ ਥੋੜੋ ਲਿਆ ਹੋਇਆ।
ਹੈਂ, ਤੇ ਹੁਣ ਪੈਸੇ ਤਾਂ ਦੇਣੇ ਹੀ ਪੈਣੇ ਆ ਨਾ।
ਨਾ ਅਸੀਂ ਨਹੀਂ ਦੇਣਾ, ਤੈਨੂੰ ਵੇਚਤੀ ਆ, ਤੂੰ ਜੋ ਮਰਜ਼ੀ ਕਰ, ਜਿੰਨੇ ਮਰਜ਼ੀ ਪੈਸੇ ਲਾ ਨਾ ਲਾ, ਸਾਨੂੰ ਨਹੀਂ ਲੋੜ ਹੈਗੀ।
ਹੈਂ, ਨਹੀਂ ਬਈ, ਇਹ ਪਤਾ ਕੀ ਗੱਲ ਹੈ, ਹੁਣ ਰਲ ਮਿਲ ਕੇ ਹੀ ਚੱਲਣਾ ਪੈਣਾ।
ਮੰਮੀ ਹੁਣ ਤਾਂ
ਨਾ ਸਾਡਾ ਨਹੀਂ, ਤਾਂ ਚੀਜ਼ ਦੇਤੀ ਆ ਨਾ, ਸਾਡੇ ਕੋਲ ਕੋਈ ਪੈਸਾ ਨਹੀਂ, ਅਸੀਂ ਲੈ ਲਿਆ, ਤੂੰ ਜਿੰਨਾ ਮਰਜ਼ੀ ਲਾ, ਲਾ ਨਾ ਲਾ।
ਕੱਲ ਨੂੰ ਕੁਝ ਹੋ ਗਿਆ ਨਾ।
ਓਏ ਹੋ ਗਿਆ ਕੀ ਯਾਰ, ਤੂੰ ਮੇਰੇ ਵੱਲੋਂ ਜੋ ਮਰਜ਼ੀ ਹੋਈ ਜਾਵੇ, ਤੈਨੂੰ ਅਸੀਂ ਕੁੱਤੀ ਵੇਚਤੀ ਆ, ਵੇਚਤੀ ਆ ਯਾਰ, ਦੱਸ।
ਹਾਂ ਹਾਂ,
ਯਾਰ, ਉਹਦਾ ਹੁਣ ਕਰਨਾ ਹੀ ਪੈਣਾ ਆਪਾਂ ਨੂੰ, ਆਪਰੇਸ਼ਨ ਵੱਡਾ ਹੋਣਾ ਵਾ, ਉਹ ਪੈਸੇ ਬਹੁਤ ਲੱਗਣੇ ਆ ਉੱਤੇ।
ਫਿਰ ਕਰ, ਉਹ ਤੂੰ ਮਰਜ਼ੀ ਤੂੰ ਕਰ, ਤੈਨੂੰ ਚੀਜ਼ ਦੇਤੀ, ਤੂੰ 2 ਲਾ 1 ਲਾ, ਸਾਨੂੰ ਨਹੀਂ ਹੈਗਾ ਕਿ ਨਹੀਂ।
ਹਾਂ, ਇੱਕ ਪੈਸੇ ਤੇ ਉਸ ਤੋਂ
ਹੋਰ ਕੀ ਮਾਤਾ,
ਹਾਂ, ਅੱਜ ਤਾਂ
ਬਾਅਦ ਨਾ ਮੇਰੀ
ਐਵੇਂ ਦੱਸ।
ਚੀਜ਼ ਦੇਤੀ ਨਾ, ਗਲ ਪਾ ਕਰ ਲਾ, ਪਾ ਲਿਆ ਦੇ ਕੇ ਚੀਜ਼ ਉਹਨੂੰ ਪਤਾ
ਗੱਲ ਸੁਣੋ, 50 ਕਿਲੋ ਪੰਜੀਰੀ ਰਲਾ ਕੇ ਨਾ ਉਹ ਵੀ ਤੁਸੀਂ ਦੇਣੀ ਆ।
ਠੇਕਾ ਨਹੀਂ ਲਿਆ ਅਸੀਂ, ਤੈਨੂੰ ਚੀਜ਼ ਦੇਤੀ, ਜੋ ਮਰਜ਼ੀ ਕਰ, ਸਾਨੂੰ ਨਹੀਂ ਹੈਗਾ ਇਹ।
50 ਕਿਲੋ ਪੰਜੀਰੀ ਮਾਤਾ ਮੰਗਦਾ ਪਿਆ ਵਾ।
ਹਾਂ, ਨਹੀਂ, ਐਸੇ ਕੁੱਤਿਆਂ ਦੀ ਪੰਜੀਰੀਆਂ ਨਹੀਂ ਬਣਦੀਆਂ ਹੁੰਦੀਆਂ। ਤੂੰ ਇਹ ਗਲ ਪੈਂਦਾ ਫਿਰਦਾ ਦੇ ਕਾਹਦੀ ਦਿੱਤੀ, ਕਿਤੇ ਹੋਰ ਮਰ ਲੈਂਦਾ, ਵੇਚ ਦਿੰਦਾ,
ਨਹੀਂ, ਉਹ ਤਾਂ ਦੇਣੀ ਪੈਣੀ ਆ ਨਾ ਫਿਰ,
ਮੈਨੂੰ ਕੀ ਪਤਾ ਸੀ ਮੇਰੇ ਗਲ ਇਹੋ ਜਿਹਾ ਪੈ ਜਾਣਾ।
ਹੋਰ ਕਿਤੇ ਮਰਦਾ ਦੇ ਦਾਂਗੇ, ਗਲ ਪਾ ਲਿਆ। ਹਾਂ, ਗਲ ਨਹੀਂ ਪੈਂਦਾ ਫਿਰਦਾ ਇਹ ਸਾਡੇ।
ਹਾਂ
ਹਾਂ, ਉਹਨੂੰ ਤੂੰ ਖਵਾਈ ਨਾ ਖਵਾਈ, ਸਾਨੂੰ ਨੀ ਠੇਕਾ ਲਿਆ ਹੋਇਆ।
ਪੰਜੀਰੀ ਤਾਂ ਖਾਣੀ ਪੈਣੀ ਆ ਨਾ ਉਹਨੂੰ ਵਿਚਾਰੀ ਨੂੰ। ਹੈਂ,
ਯਾਰ, ਹੁਣ ਅਸੀਂ ਦੱਸ ਕਦੀ ਆਪ ਤਾਂ ਜ਼ਿੰਦਗੀ 'ਚ ਅਸੀਂ ਪੰਜੀਰੀਆਂ ਨਹੀਂ ਖਵਾਈਆਂ, ਖਾਧੀਆਂ ਹੈਗੀਆਂ, ਪੰਜੀਰੀਆਂ ਨਹੀਂ ਖਾਧੀਆਂ ਜ਼ਿੰਦਗੀ 'ਚ ਆਪ ਕਦੀ।
ਹਾਂ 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 ਹਾਂ, ਤੂੰ ਇੱਥੇ ਗਲ ਪੈਂਦਾ, ਤੂੰ ਇੱਥੇ ਗਲ ਪੈਂਦਾ ਫਿਰਦਾ।
ਅਸੀਂ ਤੇਰੇ ਕੁੱਤੀ ਨੇ ਤੇਰੀ ਨੇ ਬੱਚੇ ਦਿੱਤੇ ਆ ਤੇ ਅਸੀਂ ਹੁਣ ਪੰਜੀਰੀਆਂ ਬਣਾਉਂਦੇ ਫਿਰੀਏ ਘਰੇ।
ਹਾਂ
ਅਸੀਂ ਤਾਂ 3000 3500 ਦੀ ਤੈਨੂੰ ਕੁੱਤੀ ਦਿੱਤੀ, ਤੂੰ ਤਾਂ ਸਾਨੂੰ 5-7 ਲੱਖ ਦੇ ਥੱਲੇ ਲਾਇਆ ਪਿਆ ਵਾ ਆ ਕੇ ਗੱਲਾਂ ਕਰ ਕਰਕੇ।
ਹਾਂ, ਤੂੰ ਕੀ ਕਰੀ ਜਾਂਦਾ ਆ ਕੇ ਮਰ ਜਾਣਾ ਨਾ।
ਨਹੀਂ ਬਈ, ਪੰਜੀਰੀ ਵੀ ਵਧੀਆ ਬਣਾਣੀ ਆ, ਐਵੇਂ ਮਾੜੀ ਮੋਟੀ ਪੰਜੀਰੀ ਨਹੀਂ ਬਣਾਣੀ।
ਵੇ ਮਗਰੋਂ ਲੈ ਤੂੰ, ਅਸੀਂ ਨੀ ਤੈਨੂੰ ਕੁਝ ਵੀ ਦੇਣਾ, ਤੈਨੂੰ ਵੇਚਤੀ ਆ, ਤੂੰ ਆਪਣਾ ਜੋ ਮਰਜ਼ੀ ਘਰੇ ਕਰ ਨਾ ਕਰ। ਹੈ ਤੂੰ ਕੀ ਕੀਤਾ ਆ ਕੇ ਤੈਨੇ? ਇਹਨੇ ਮਰ ਜਾਣੇ ਨੂੰ ਬਥੇਰਾ ਕਿਹਾ ਵੀ ਨਾ ਕਰ ਨਾ ਕਰ।
ਮਾਤਾ ਮੈਨੂੰ ਪਤਾ ਨਹੀਂ ਲੱਗਿਆ ਹੈਗਾ,
ਹਾਂ, ਬਥੇਰਾ ਕਿਹਾ ਤਾਂ ਮੰਨਿਆ ਨਹੀਂ ਹੈਗਾ। ਉਹ ਤਾਂ ਮੈਂ ਨਹੀਂ ਵੇਚਣੀ ਆ, ਵੇਚਣੀ ਗੰਦ ਬਾਅਦ ਚੱਕੀ ਜਾਂਦਾ, ਚੱਕੀ ਜਾਂਦਾ ਗੰਦ ਨੂੰ ਕੀਤੀ ਆ ਜਿਹੜਾ ਗਲ ਪੈਂਦਾ ਫਿਰਦਾ ਇਹ ਵੀ ਦੇਖ ਗਲ ਪੈਂਦਾ ਇਹ।
ਉਹ ਆਪਣੇ ਘਰੇ ਗੰਦ ਪਾਉਂਦੀ ਸੀ, ਮੈਂ ਕਿਹਾ ਚੱਲ ਵੇਚ ਦੇਣਾ। ਚੱਲ ਹੁਣ ਮੇਰੇ ਤੋਂ ਮਾਤਾ ਗਲਤੀ ਹੋ ਗਈ, ਹੁਣ ਦੱਸੋ।
ਗਲਤੀ ਮੰਨੋ ਚਾਹੇ ਨਾ ਮੰਨੋ, ਮੇਰੀ ਗੱਲ ਸੁਣੋ, ਮੈਨੂੰ ਨਾ ਪੈਸੇ ਕਰਕੇ ਦੇ ਦਿਓ ਤੁਸੀਂ, ਚਾਹੀਦੇ ਆ ਮੈਨੂੰ।
ਅਸੀਂ ਤਾਂ ਪੈਸੇ ਦੇਣੇ ਨਹੀਂ ਹੈਗੇ, ਅਸੀਂ ਪੈਸੇ ਨਹੀਂ ਦੇਣੇ, ਅਸੀਂ ਕੁੱਤੀ ਵੇਚਤੀ ਆ, ਅਸੀਂ ਪੈਸੇ ਨਹੀਂ ਦੇਣੇ, ਜੋ ਮਰਜ਼ੀ ਕਰਨਾ ਸਾਡਾ ਕੀ ਕਰ, ਅਸੀਂ ਨਹੀਂ ਦੇਣੇ।
ਯਾਰ
ਆਪਣੇ ਤੈਨੂੰ ਦੇਤੀ।
ਤੁਸੀਂ ਕਰਜ਼ਾ ਲਵੋ, ਜੋ ਮਰਜ਼ੀ ਕਰੋ, ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣੇ ਆ।
ਕਤੂਰੇ ਤੇਰੇ ਘਰੇ, ਯਾਰ ਕਤੂਰੇ ਤੇਰੇ ਘਰੇ ਹੋਣੇ ਆ, ਤੂੰ ਆਪਣੇ ਰਿਸ਼ਤੇਦਾਰ ਬੁਲਾ, ਉਹਨਾਂ ਤੋਂ 50-50 ਹਜ਼ਾਰ ਰੁਪਈਆ ਲੈ, ਉਹਨਾਂ ਨੂੰ ਕਹਿ ਮੇਰੇ ਘਰੇ ਕੁੱਤੀ ਸੂਈ ਆ, ਮੈਂ ਪਾਰਟੀ ਕਰਨੀ ਆ, ਦੇਖ ਤੇਰੇ ਘਰੇ ਕਿਵੇਂ ਪੈਸੇ ਦਿੰਦੇ, ਉਹੀ ਪੈਸਿਆਂ ਦੀ ਤੂੰ ਪਾਰਟੀ ਕਰ ਲੈ ਯਾਰ।
ਹਾਂ, ਵੇਚ ਨਾ ਵੇਚ ਉਹਨਾਂ ਨੂੰ। ਹਾਂ ਹਾਂ ਹਾਂ,
ਇਹ ਕੰਮ ਤੁਹਾਨੂੰ ਕਰਨਾ ਪੈਣਾ ਵਾ ਇਹ।
ਅਸੀਂ ਨਹੀਂ ਕਰਨਾ, ਮਰ ਜਾਣਾ ਇੱਥੋਂ ਮਗਰੋਂ ਲੈ ਜਾ ਇੱਥੇ, ਐਵੇਂ ਦਿਮਾਗ ਪਾਇਆ ਖਾਇਆ ਤੈਨੇ।
ਸਾਡੇ ਤਾਂ ਸਾਨੂੰ ਰਿਸ਼ਤੇਦਾਰਾਂ ਨੇ ਘਰੋਂ ਕੱਢ ਦੇਣਾ।
ਹੈ
ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਘਰੋਂ ਕੱਢ ਦੇਣਾ।
ਹਾਂ,
ਇਹ ਜੋ ਮਰਜ਼ੀ ਹੋਵੇ ਵੀ ਕੰਮ ਕਰੋ ਇਹ ਜਿਹੜਾ
ਉਹਨਾਂ ਨੇ ਕਹਿਣਾ ਖਾਣ ਨੂੰ ਰੋਟੀ ਨਹੀਂ ਹੈਗੀ, ਤੂੰ ਉੱਥੇ ਕੁੱਤਿਆਂ ਦੇ ਉੱਥੇ ਪੈਸੇ ਲਾਉਂਦੇ ਫਿਰਦੇ ਹੋ।
ਪੈਸੇ ਦਿੰਦੇ ਪਤਾ ਕਰਦਾ ਐਸੇ ਐਵੇਂ ਚੜਾਈ ਜਾਈਏ ਤੇ ਤੇਰੇ ਮਗਰੋਂ ਗਲ ਪੈਂਦਾ ਫਿਰਦਾ।
ਹਾਂ,
ਇਹਨੂੰ ਮਰ ਜਾਣੇ ਬਥੇਰਾ ਕਹ ਨਾ ਕਰ ਨਾ ਕਰ।
ਮੇਰੇ ਤੋਂ ਗਲਤੀ ਹੋ ਗਈ ਆ, ਹੁਣ ਮੈਂ ਕਿਵੇਂ ਸੁਧਾਰਾਂ?
ਹਾਂ, ਇਹਨੇ ਮਰ ਜਾਣੇ, ਇਹਦੇ ਹੁਣ ਇਹ ਗਲ ਪੈਂਦਾ ਫਿਰਦਾ। ਭਰਾਵਾ ਜਾ, ਅਸੀਂ ਨੀ ਕੁਛ ਵੀ ਕਰਨਾ, ਤੂੰ ਆਪਣੇ ਘਰ ਜੋ ਮਰਜ਼ੀ ਕਰ ਨਾ ਕਰ। ਸਾਡੇ ਘਰ ਨਾ ਫਿਰ ਤੈਨੂੰ ਦੇਤੀ, ਅਸੀਂ ਪੈਸੇ ਲਏ ਨੇ, ਤੂੰ ਪੈਸੇ ਦਿੱਤੇ ਆ।
ਕਰਨਾ ਪੈਣਾ ਵੀ ਹੱਲ ਕਰੋ ਕੋਈ ਨਾ ਕੋਈ, ਤੁਸੀਂ ਜੋ ਮਰਜ਼ੀ ਵੇਚੋ।
ਅਸੀਂ ਕੁਛ ਨਹੀਂ ਕਰਨਾ, ਆਪਣੇ ਰਿਸ਼ਤੇ ਦਾ ਜਿੱਥੋਂ ਮਰਜ਼ੀ ਕਰੋ, ਅਸੀਂ ਨਹੀਂ ਕਰਨਾ।
ਤੇ ਮੈਂ ਬਸ ਘੰਟੇ ਤੱਕ ਆਇਆ ਤੁਹਾਡੇ ਕੋਲ,
ਮਾਤਨ ਦਾ ਤੂੰ ਆਇਆ ਕਾ
ਮਾਤਾ
ਪੈਸਾ ਕਰਕੇ ਰੱਖਿਓ।
ਡੰਡੇ ਨਾ
ਫੜ ਕੇ ਇਹਨੂੰ ਕੁੱਟੀਏ ਨਾ
ਹੈਂ,
ਕੁੱਟਾਂਗੇ, ਆ ਡੰਡੇ ਪਏ ਨੇ ਵਾਧੂ, ਪੂਰਾ ਵੱਢਾਂਗੇ।
ਮੰਮੀ ਫਿਰ। ਡੰਡੇ ਕਿੱਥੇ ਆ ਮੰਮੀ, ਡੰਡੇ ਕਿੱਥੇ ਰੱਖੇ ਨੇ?
ਹਾਂ, ਉਹ ਪਏ ਆ ਡੰਡੇ ਨਾ ਵੱਢਣਾ ਉਹਦੇ ਚੰਗੀ ਤਰ੍ਹਾਂ ਇਹਨੂੰ ਹੈ, ਫਿਰ ਪਾਈ ਤੂੰ ਸਿਆਪਾ ਕੋਈ ਲਿਆ ਕੇ ਕੋਈ।
ਮਾਤਾ ਫਿਰ ਇਹਦੇ ਡੰਡੇ ਆ ਤੇ ਮੈਂ ਮਾਰ, ਤੂੰ ਹੀ ਮਾਰ ਸਕਦੀ ਹੈ, ਮੈਂ ਤਾਂ ਨਹੀਂ ਮਾਰ ਸਕਦਾ।
ਮੈਂ ਤੇ ਤੂੰ ਵੀ ਲੱਗੀ ਨਾਲ ਕੱਲੀ ਮੈਂ ਥੋੜਾ ਨਾ ਨਾ ਇਹਦੇ ਮਾਰ ਡੰਡੇ ਮਾਰ ਕੱਢੇ ਨੂੰ ਬਾਹਰ ਘਰੋਂ।
ਨਹੀਂ ਤੂੰ ਮਾਤਾ ਕੱਲੀ ਮਾਰ ਇਹਦੇ।
ਮੇਰੀ ਗੱਲ ਸੁਣ ਲਓ ਤੁਸੀਂ,
ਹਾਂ, ਮੈਂ ਗਲ ਪੈਂਦਾ ਫਿਰਦਾ, ਮਰ ਜਾਣਾ ਗਲ ਨਹੀਂ ਪੈਂਦਾ ਫਿਰਦਾ।
ਪੈਸੇ ਕਰੋ ਤੁਸੀਂ, ਡੰਡੇ ਡੁੰਡਿਆਂ ਦਾ ਧਮਕੀਆਂ ਨਾ ਦਵੋ ਮੈਨੂੰ।
ਹਾਂ ਹਾਂ, ਤੈਨੇ ਇਹਨਾਂ ਤੈਨੂੰ ਇੱਕ ਤਾਂ ਦੱਸਿਆ ਤੇ ਕਿ ਤੂੰ ਗਲ ਪੈਂਦਾ ਫਿਰਦਾ, ਕੀ ਦੇ ਕੇ ਮੁੜ ਕੇ ਕੌਣ ਆਉਂਦਾ ਹੁੰਦਾ, ਤੂੰ ਸਾਡੇ ਗਲ ਪੈਂਦਾ ਫਿਰਦਾ।
ਹਾਂ, ਸ਼ਾਮ ਤੱਕ
ਹਾਂ, ਅਸੀਂ ਕੋਈ ਨਹੀਂ ਦੇਣੇ ਤੂੰ ਦੇ ਨਾ ਦੇ।
ਹਸਪੀਟਲ ਪੈਸੇ ਪਹੁੰਚਾਣੇ ਆ ਮੈਂ।
ਕਿਹੜੇ ਯਾਰ ਹਸਪੀਟਲ ਯਾਰ, ਤੂੰ ਦੱਸ ਸਾਡੂ ਮੇਰੀ ਮੰਮੀ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦਾ ਪਿਆ ਯਾਰ ਘਰੇ ਆ ਕੇ
ਹਾਂ,
ਬੇਇੱਜ਼ਤੀ ਬੂਸਤੀ ਦਾ ਕੋਈ ਪਤਾ ਨਹੀਂ ਮੈਨੂੰ, ਆ ਜਿਓ, ਠੀਕ ਆ ਨਾ?
ਮੇਰੇ।
ਅਸੀਂ ਕੋਈ ਨਹੀਂ ਦੇਣੇ ਨੇ, ਇਹਨੂੰ ਮਰ ਜਾਣੇ ਬਥੇਰਾ ਕਿਹਾ ਨਾ ਸਿਆਪੇ ਪਾ, ਨਾ ਸਿਆਪੇ ਪਾ।
ਹਾਂ, ਮੈਂ ਆ ਰਿਹਾ ਘੰਟੇ ਤੱਕ, ਆਪਣੇ ਪੈਸੇ ਇਕੱਠੇ ਕਰਕੇ
ਮੇਰੇ ਤੋਂ ਗਲਤੀ ਹੋ ਗਈ
ਹਾਂ
ਰੱਖਿਓ।
ਆ,
ਹਾਂ, ਗਲਤੀ ਹੋ ਗਈ, ਤੂੰ ਤਾਂ ਹਰ ਵਾਰ ਗਲਤੀਆਂ ਕਰਦਾ ਰਹਿੰਦਾ।
ਹੁਣ ਜਾਣਾ ਪੈਣਾ ਉਹਨੂੰ ਪੈਸੇ ਦੇਣ।
ਨਾ ਮੈਂ ਨਹੀਂ ਦੇਣੇ, ਜਿੱਥੋਂ ਮਰਜ਼ੀ ਕਰੀ ਤੂੰ।
ਮੈਂ ਕਿੱਥੋਂ ਕਰੂੰਗਾ ਮੰਮੀ?
ਮੈਨੂੰ ਨਹੀਂ ਪਤਾ ਹੈਗਾ ਤੈਨੂੰ ਕਿਹਨੇ ਕਿਹਾ ਸੀ ਵੀ ਇਹਨੂੰ ਦੇਣ ਨੂੰ, ਵੀ ਕਿੱਦਾਂ ਦਾ ਲੜਾਕਾ ਇਹ ਬੰਦਾ, ਇਹ ਕਿੱਦਾਂ ਦਾ ਇਹ ਹੈਗਾ, ਤੈਨੂੰ ਨਹੀਂ ਪਹਿਲਾਂ ਪਤਾ।
ਸ਼ਾਮ ਨੂੰ ਉਹਨੇ ਫੇਰ ਬੋਲਣਾ ਮੈਨੂੰ ਉਹਨੇ। ਮੈਨੂੰ ਨਹੀਂ ਪਤਾ ਮੰਮੀ, ਤੁਹਾਨੂੰ ਪੈਸੇ ਦੇਣੇ ਪੈਣੇ ਆ ਉਹਨੂੰ।
ਮੈਂ ਨਹੀਂ ਪੈਸੇ ਪੂਸੇ ਦੇਣੇ, ਜਿੱਥੋਂ ਮਰਜ਼ੀ ਲਿਆ ਕੇ ਦੇ।